ਤਤਪਹਿਲਾ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਵੀ ਇਸ ਇੰਪੋਰਟੈਂਟ ਪ੍ਰੈਸ ਕਾਨਫਰੈਂਸ ਅੱਜ ਪਹੁੰਚੜ ਦੇ ਲਈ ਆਮ ਆਦਮੀ ਪਾਰਟੀ ਦਾ ਗਠਨ 2012 ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਦੇਸ਼ ਪਰ ਪਰਦੇ ਵਿੱਚ ਉੱਠੀ ਇੱਕ ਵੱਡੀ ਆਵਾਜ਼ ਦੇ ਵਿੱਚੋਂ ਪੈਦਾ ਹੋਇਆ ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਖਿਲਾਫ ਕਰਾਪਸ਼ਨ ਦੇ ਖਿਲਾਫ ਪੈਦਾ ਹੋਈ ਔਰ ਉਸ ਮਹਿੰਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਘਟ ਰੋਇਆ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਬਾ ਜੀ ਨੇ ਪਾਰਟੀ ਦੇ ਸਿਧਾਂਤ ਦੇ ਵਿੱਚ ਪਾਰਟੀ ਦੇ ਖਰੜੇ ਦੇ ਵਿੱਚ ਇਹ ਗੱਲ ਪ੍ਰਮੁੱਖਤਾ ਤੌਰ ਤੇ ਲਿਖੀ ਇਹ ਗੱਲ بڑے ਬੋਟੇ ਸ਼ਬਦਾਂ ਦੇ ਲਿਖੀ ਕਿ ਇਹਦਾ ਪਾਰਟੀ ਦੇ ਅੰਦਰ ਨਾ ਸਰਕਾਰ ਦੇ ਅੰਦਰ ਕਿਸੇ ਵੀ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ 3 ਸਾਲ ਪਹਿਲਾਂ ਹੋਂਦ ਵਿੱਚ ਆਉਂਦੀ ਆ ਔਰ ਭ੍ਰਿਸ਼ਟਾਚਾਰੀ ਜਿਹੜੇ ਸੀ ਪੰਜਾਬ ਦੇ ਅੰਦਰ ਉਹਨਾਂ ਨੂੰ ਭਜਣਾ ਪੰਗਾ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਈ ਔਰ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖਪਤਰੀ ਸਾਹਿਬ ਦੀ ਅਗਵਾਈ ਚ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੜਾਈ ਜਿਹੜੀ ਹੈ ਵੱਡੀ ਪੱਧਰ ਤੇ ਲੜੀ ਜਾ ਰਹੀ ਹੈ ਲਗਾਤਾਰ ਚਾਹ ਕੋਈ ਸਾਡਾ ਚਾਹ ਕੋਈ ਬਗਾਨਾ ਜਿਹੜਾ ਭ੍ਰਿਸ਼ਟਾਚਾਰ ਕਰਦਾਗਾ ਉਹ ਜੇਲ੍ਹ ਦੀਆਂ ਸਲਾਕਾਂ ਦੇ ਪਿੱਛੇ ਜਾ ਰਿਹਾ ਹੈ ਉਹਨੂੰ ਕਾਨੂੰਨ ਦੇ ਮਤਾਬਕ ਸਜ਼ਾ ਜਿਹੜੀ ਮਿਲ ਰਹੀ ਆ ਬਹੁਤ ਸਾਰੇ ਕੇਸ ਅਦਾਲਤਾਂ ਚ ਪਏ ਨੇ ਔਰ ਬਹੁਤ ਸਾਰਿਆਂ ਨੂੰ ਕਨਵਿਕਸ਼ਨ ਜਿਹੜੀ ਆ ਸਜ਼ਾ ਹੋ ਚੁੱਕੀ ਆ ਉਸੇ ਨਿਯਮ ਦੇ ਤਹਿਤ ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ ਪੰਜਾਬ ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫੋਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ ਸਾਈਬਰ ਸੈੱਲ ਦੇ ਅਧਿਕਾਰੀ ਇਹਨਾਂ ਨੇ ਸਾਈਬਰ ਕ੍ਰਾਈਮ ਫੰਡਾ ਹੁੰਦਾਗਾ ਉਹ ਕਿਸ ਤਰ੍ਹਾਂ ਭੋਲੇ-ਪਾਲੇ ਲੋਕਾਂ ਨੂੰ ਗੁਮਰਾਹ ਕਰਕੇ ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਨੇਗੇ ਫਾਜ਼ਲਕਾ ਜ਼ਿਲ੍ਹੇ ਦਾ ਫਾਜ਼ਲਕਾ ਜ਼ਿਲ੍ਹੇ ਦਾ ਐਸਐਚਓ ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ ਉਹਨੂੰ ਚਾਰ ਉਹਦੇ ਸਾਥੀਆਂ ਦੇ ਨਾਲ ਜਿਹਦੇ ਵਿੱਚ ਰੀਡਰ ਉਹਦੇ ਦੋ ਹੋਰ ਅਧਿਕਾਰੀ ਦੋ ਹੋਰ ਪੁਲਿਸ ਜਿਹੜੇ ਉਹਨਾਂ ਦੇ ਛੋਟੇ ਪੁਲਿਸ ਅਫਸਰ ਸੀ ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਦੀ ਗ੍ਰਿਫਤਾਰੀ ਹੋਈ ਆ ਕਿਉਂਕਿ 17 ਸਾਲ ਦਾ ਬੱਚਾ ਉਸ ਪਰਿਵਾਰ ਦਾ ਕੰਪਲੇਨੈਂਟ ਪਰਿਵਾਰ ਦਾ 17 ਸਾਲ ਦਾ ਬੱਚਾ ਸੀ ਜਿਹੜਾ ਜੋ ਸਾਈਬਰ ਦੇ ਉੱਤੇ ਕਰਾਇਮ ਹੁੰਦਾਗਾ ਪੋਰਨ ਵੀਡੀਓਜ਼ ਵਗੈਰਾ ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ ਉਡੀ ਰਿਪੋਰਟ ਜਿਹੜੀ ਆ ਟਿਪ ਲਾਈਨ ਦੇ ਉੱਤੇ ਪਹੁੰਚੀ ਉਹ ਤੋਂ ਰਿਪੋਰਟ ਜਿਹੜੀ ਐਸ ਐਚਓ ਕੋਲੇ ਪਹੁੰਚੀ ਕਿਉਂਕਿ ਨੌਨ ਸੀਰੀਅਸ ਕੇਸ ਸੀਗਾ ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇ ਕਿ ਕਿ ਬਾਰ ਬਾਰ ਪੋਰਨ ਵੀਡੀਓਜ਼ ਨੂੰ ਬੱਚਿਆਂ ਦੇ ਵੀਡੀਓਜ਼ ਨੂੰ ਫਾਰਵਰਡ ਕਰਨਾ ਸੋਸਾਇਟੀ ਚ ਫੈਲਾਉਣਾ ਯਾ ਅਬਜੈਕਨੇਬਲ ਤਰੀਕੇ ਨਾਲ ਸੋਸਾਇਟੀ ਸਪਰੈਂਡ ਕਰਨਾ ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ ਪਰ ਲੇਕਿਨ ਉਸ ਦੀ ਆਰ ਵਿੱਚ ਉਸ ਬੱਚੇ ਨੂੰ ਡਰਾ ਕੇ ਉਹਦੇ ਮਾਤਾ ਪਿਤਾ ਨੂੰ ਡਰਾ ਕੇ ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ ਕਿਉਂਕਿ ਬਾਲਗ ਨਹੀਂ ਸੀ ਬੱਚਾ ਨਵਾਲਗ ਸੀਗਾ ਅੰਡਰਏਜ ਬੱਚਾ ਸੀਗਾ ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਦੋਜਾਦ ਜਾਰੀ ਰੱਖੀ ਪਰ ਲੇਕਿਨ ਕਿਸੇ ਪਾਸੇ ਨਾ ਲੱਗੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਸ ਫਾਦਲ ਦਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਿਜ਼ਨਸ ਬਿਊਰੋ ਦੀ ਲਾਈ ਅੱਜ ਉਹਦੇ ਵਿੱਚ ਕਨਸਟੇਬਲ ਰੀਡਰ ਗਨਮੈਨ ਤੇ ਐਸਐਚਓ ਜਿਹੜਾ ਮੁੰਸੀ ਮੁੰਸੀ ਤੇ ਐਸਐਚਓ ਜਿਹੜਾ ਉਹ 1 ਲੱਖ ਰੁਪਿਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ ਮੇਰਾ ਕਹਿਣ ਦਾ ਭਾਅ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ ਚਾਹ ਮੰਤਰੀ ਕਰਦਾ ਹੋਵੇ ਚਾਹ ਐਮਐਲਏ ਕਰਦਾ ਹੋਵੇ ਚਾਹ ਹੀ ਕਿਸ ਅਧਿਕਾਰੀ ਕਰਦਾ ਹੋਵੇ ਚਾਹ ਆਈਐਸ ਅਧਿਕਾਰੀ ਕਰਦਾ ਹੋਵੇ ਚਾਹ ਪੀਸੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ ਜੀਦਾ ਵੀ ਮਾਮਲਾ ਸਰਕਾਰ ਦੇ ਧਿਆਨ ਚ ਆਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ ਬੜਾ ਸਪਸ਼ਟ ਸੰਕੇਤਾ ਬੜੀਆਂ ਸਪਸ਼ਟ ਹਦਾਇਤਾਂ ਨੇ 기ਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਵੀ ਹਟਾਉਣੇ ਪੈਣਗੇ ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋਊਗਾ ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ ਉਹਨੂੰ ਸਰਕਾਰ ਜਿਹੜੀ ਆ ਸਜ਼ਾ ਵੀ ਕਰਵਾ ਕੇ ਹਟੂ ਸਾਡੀ ਪ੍ਰੇਸ਼ਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸਾ ਦੇਖੋ ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਕਟਧਾਮਾ ਘਟ ਸਾਹਮਣੇ ਆਉਂਦੀਆਂ ਰਹਿਗੀਆਂ ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਵੇਖ ਕੇ ਦੋ ਵਾਰ ਮਾਮਲਾ ਫਾਜ਼ਿਲਕਾ ਪੁਲਿਸ ਦੇ ਵੀ ਧਿਆਨ ਚ ਆਇਆ ਉਹਨਾਂ ਨੇ ਡਿਲੇ ਕੀਤੀ ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰਦਿਆ ਹੋਇਆ ਕਾਰਵਾਈ ਵੱਡੀ ਕਾਰਵਾਈ ਕੀਤੀ ਆ ਅੱਜ ਇੱਕ ਐਸਐਚਓ ਚਾਰ ਉਹਦੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ ਇਨਵੈਸਟੀਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ ਸੋ ਬਿਲਕੁਲ ਕਰਪਸ਼ਨ ਭ੍ਰਿਸ਼ਟਾਚਾਰੀ ਰਿਸ਼ਵਤਖੋਰੀ ਜਿਹੜੀ ਆ ਉਹ ਪੰਜਾਬ 'ਚੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਇਮਾਨਦਾਰ ਸੂਬਾ ਬਣਾਵਾਂਗੇ ਐਸਐਚਓ ਸੁਮੇਤ ਪਾਂਡੂ ਐਸਐਚਓ ਜਿਹੜਾ ਹੈਗਾ ਫਾਜ਼ਲਕਾ ਦੇ ਸਾਈਬਰ ਕਰਾਇਮ ਦਾ ਐਸਐਚਓ ਆ ਕਿ ਹਜੀ ਮੈਂ ਕਿਹਾ ਕਿ ਨਾਮ ਇਨਸਪੈਕਟਰ ਮਨਜੀਤ ਸਿੰਘ ਦਾ ਵੈਸੇ ਨਾਮ ਜਿਹੜੇ ਨੇਗੇ ਅਨ ਇਵਸਟਿਗੇ ਅੰਡਰ ਇਨਵੈਸਟੀਗੇਸ਼ਨ ਨੇਗੇ ਨਾ ਡਿਸਕਲੋਸ ਕੀਤਾ ਜਾਣ ਕਿਉਂਕਿ ਇੱਕ ਚਾਈਲਡ ਜਿਹਨੂੰ ਆਪਾਂ ਕਹਿ ਦਈਏ ਪੌਂਡਰ ਦਾ ਏਜ ਆਫ 18 ਇਅਰ ਆ ਉਹ ਕੰਪਲੇਨੈਂਟ ਦਾ ਨਾਮ ਵੀ ਡਿਸਕਲੋਸ ਕਰਨਾ ਉਚਿਤ ਨਹੀਂ ਹੋਊਗਾ ਸਰ ਇਹ ਵੀ ਇਹ ਕਰਨਾ ਸੈਂਸਿਟਿਵ ਹੈ ਇਹ ਇਹ ਦੇ ਵਿੱਚ ਗਏ C'est because some misuse